ਆਪਣਾ ਕੀ ਨਾਮ ਜੀ? ਸ਼ੁਭ ਨਾਮ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ, ਪਿੰਡ ਜੇਠੂਵਾਲ, ਡੇਰਾ ਸੁਧਾਰਪੁਰੀ ਗੁਰਦੁਆਰਾ ਸਾਹਿਬ ਤੋਂ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦਾ ਵਾਂ।
ਹਾਂਜੀ। ਸੋ ਬਾਬਾ ਜੀ, ਇਹਨਾਂ ਨੂੰ ਕਿੱਦਾਂ ਜਾਣਦੇ ਹੋ?
ਹਾਂਜੀ, ਇਹ ਜੀ ਸ਼ੁਰੂ ਤੋਂ ਹੀ ਸਾਡੇ ਤੋਂ ਇੱਥੇ ਲਾਗੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਘਰ ਆ। ਹਾਂਜੀ। ਤੇ ਇਹ 4 ਸਾਲ ਆਪਣੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ, ਉਹਨਾਂ ਦੀ ਅਕੈਡਮੀ ਤੋਂ ਇਹਨਾਂ ਨੇ ਜਿਹੜੀ ਹੈ ਇਹ ਕੀਰਤਨ ਦੀ ਜਿਹੜੀ ਵਿੱਦਿਆ ਹੈ ਜਿਹੜੀ ਹਾਸਲ ਪ੍ਰਾਪਤ ਕੀਤੀ ਆ। ਹਾਂਜੀ। ਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਨੂੰ ਜੋ ਵੀ SGPC ਜਾਂ ਹੋਰ ਸਿੱਖ ਜਥੇਬੰਦੀਆਂ, ਸਮੂਹ ਸਾਧ ਸੰਗਤ ਜਿਹੜੀ ਇਸ ਵਕਤ ਸੁਣ ਰਹੀ ਹੈ ਬੇਨਤੀ ਨੂੰ, ਸੋ ਜਿੰਨਾ ਵੀ ਹੋ ਸਕੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਦਾ ਵੱਧ ਤੋਂ ਵੱਧ ਸਾਥ ਦੇਣ। ਜਿੱਥੇ ਕਿਤੇ ਕੀਰਤਨ ਦੀ ਡਿਊਟੀ ਆ, ਉਹਨਾਂ ਨੂੰ ਡਿਊਟੀ ਨਿਭਾਉਣ ਦੀ ਸੇਵਾ ਦਾ ਮੌਕਾ ਦਿੱਤਾ ਜਾਵੇ, ਤਾਂ ਜੋ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਏ ਉਹ ਚਲਾ ਸਕਣ। ਤੇ ਮੇਰੀ ਹੋਰ ਵੀ ਸਮੂਹ ਸਾਧ ਸੰਗਤ ਨੂੰ ਬੇਨਤੀ ਆ ਵੀ ਘਰਾਂ ਦੇ ਵਿੱਚ ਜੋ ਕਿ ਆਪਾਂ ਖੁਸ਼ੀ ਜਾਂ ਗਮੀ ਦੇ ਪ੍ਰੋਗਰਾਮ ਕਰਵਾਉਂਦੇ ਆ, ਸੋ ਜਿੰਨਾ ਵੀ ਹੋ ਸਕੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ, ਤਾਂ ਜੋ ਆਪਣੇ ਘਰ ਦਾ ਗੁਜ਼ਾਰਾ ਸੌਖਾ ਚਲਾ ਸਕਣ।
ਇਹਨਾਂ ਦੀਆਂ ਡਾਕਟਰ ਤੱਕ ਅਪਰੋਚ ਨਹੀਂ ਕੀਤੀ ਆ ਜਦੋਂ ਅੱਖਾਂ?
ਹਾਂਜੀ, ਇਹ ਨਾ ਇਹ ਬਚਪਨ ਤੋਂ ਹੀ ਇਹਦੀ ਮੰਮਾ ਇਹਨੂੰ ਲੈ ਕੇ ਗਏ ਸੀ ਹੋਸਪਿਟਲ ਓਮ ਪ੍ਰਕਾਸ਼ ਦੇ, ਹੋਠੀਆਂ ਤੋਂ ਵੀ ਵਿਖਾਤਾ ਹੋਇਆ ਵਾ। ਹੋਰ ਵੀ ਜਿਹੜੇ ਲਾਗੇ ਲਾਗੇ ਦੱਸਦੇ ਰਹੇ ਆ, ਜਿੱਥੋਂ ਜਿੱਥੋਂ ਤੱਕ ਦੱਸ ਪੈਂਦੀ ਰਹੀ ਆ। ਸੋ ਡਾਕਟਰਾਂ ਨੇ ਇਹੋ ਕਿਹਾ ਵੀ ਪਿੱਛੋਂ ਇਹਦੀ ਰੋਸ਼ਨੀ ਨਹੀਂ ਹੈਗੀ। ਸੋ ਬਚਪਨ ਤੋਂ ਹੀ ਇਹਨੂੰ ਉਹਨਾਂ ਨੇ ਅਕੈਡਮੀ ਦੇ ਵਿੱਚ ਭੇਜ ਦਿੱਤਾ, ਜਿਹੜੀ ਇਹਨਾਂ ਦੀ ਅਕੈਡਮੀ ਆ, ਉੱਥੇ ਕੀਰਤਨ ਦੀ ਸਿਖਲਾਈ ਕਰਦੇ ਰਹੇ ਆ। ਤੇ ਉਸ ਤੋਂ ਬਾਅਦ ਇਹ ਹੁਣ ਆਪਣੇ ਘਰੇ ਵਾਪਸ ਆ ਗਏ ਆ। ਸੋ ਮੇਰੀ ਇਹੋ ਬੇਨਤੀ ਆ ਵੀ ਭਾਈ ਭੁਪਿੰਦਰ ਸਿੰਘ ਨੂੰ ਕਿਤੇ ਨਾ ਕਿਤੇ ਕੋਈ ਰੁਜ਼ਗਾਰ ਜਾਂ ਨੌਕਰੀ ਦਾ ਕੋਈ ਨਾ ਕੋਈ ਦਿੱਤਾ ਜਾਵੇ, ਤਾਂ ਜੋ ਇਹਨਾਂ ਨੇ ਸਿਖਲਾਈ ਕੀਤੀ ਹੋਈ ਆ, ਤਾਂ ਜੋ ਆਪਣੇ ਘਰ ਦਾ ਗੁਜ਼ਾਰਾ, ਆਪਣਾ ਗੁਜ਼ਾਰਾ ਜਿਹੜਾ ਸੌਖਾ ਚਲਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੋਈ ਕੰਟੈਕਟ, ਕਿੱਥੋਂ ਬਿਲੋਂਗ ਕਰਦੇ ਹੋ?
ਹਾਂਜੀ, ਮੈਂ ਪਿੰਡ ਜੇਠੂਵਾਲ, ਡੇਰਾ ਸੁਧਾਰਪੁਰੀ। ਮੇਰਾ ਮੋਬਾਈਲ ਨੰਬਰ 9872028191, 9872028191। ਮੇਰੇ ਜਿਹੜੇ ਸਾਥੀ ਨੇ, ਉਹਨਾਂ ਨੂੰ ਆਪ ਸੰਗਤਾਂ, ਜਿਸ ਤਰ੍ਹਾਂ ਮੇਰੇ ਨਾਲ ਗੱਲ ਹੋ ਜਾਂਦੀ ਕਿ ਭਾਈ ਸਾਹਿਬ ਆਪ ਜੀ ਦਾ ਪ੍ਰੋਗਰਾਮ ਇੱਥੇ ਆ, ਤੇ ਮੇਰੇ ਸਾਥੀ ਨੂੰ ਐਡਰੈਸ ਜਾਂ ਆਪਣਾ ਨਾਮ ਇਹ ਲਿਖਵਾ ਦੇਣਾ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ, ਗੁਰਜੀਤ ਸਿੰਘ ਇਹਨਾਂ ਦਾ ਨਾਮ, 7837005426, 7837005426। ਇਸ ਨੰਬਰ ਤੇ ਕੰਟੈਕਟ ਕਰ ਸਕਦੇ ਆ, ਤਾਂ ਕਿ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸਾਡਾ ਗੁਜ਼ਾਰਾ ਬਹੁਤ ਸੌਖੇ ਤਰੀਕੇ ਨਾਲ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।